ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲੇ ਪਹੁੰਚਿਆ ਵਿਲਸਨ ਫੈਸ਼ਨ, ਸਿਮਰ ਪ੍ਰਿੰਟ ਦੁਪੱਟੇ ਨਾਲ ਮਾਲ ਪਹੁੰਚੇ ਨੇ, ਆਰੀ ਵਰਕ ਕੀਤਾ ਥ੍ਰੈਡ ਵਰਕ ਦੇ ਨਾਲ। ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਡਿਜ਼ਾਈਨ ਪਹੁੰਚੇ ਨੇ ਘੱਟੋ ਘੱਟ 15 15 16 ਡਿਜ਼ਾਈਨ ਨੇ, ਹਰੇਕ ਡਿਜ਼ਾਈਨ ਦੇ ਚਾਰ ਚਾਰ ਕਲਰ ਆਉਣਗੇ ਪਿਓਰ ਕਾਟਨ ਦੁਪੱਟੇ ਦੇ ਨਾਲ। ਦੇਖੋ, ਆਹ ਦੁਪੱਟਾ ਆ ਗਿਆ ਇਹਦਾ ਪ੍ਰਿੰਟ ਵਾਲਾ। ਦੇਖੋ ਜੀ, ਆਹ ਕਲਰ ਆਉਣਗੇ ਚਾਰ, ਪਲੇਨ ਸਲਵਾਰਾਂ ਦੇ ਨਾਲ ਮਾਲ ਪਹੁੰਚਿਆ। ਸਾਰੇ ਸੂਟਾਂ ਤੇ ਆਰੀ ਵਰਕ ਹੋਇਆ ਹੋਇਆ, ਚੈੱਕ ਕਰ ਲਓ ਜੀ। ਇਹ ਸਾਰਾ ਮਾਲ ਆਪਾਂ ਤੁਹਾਨੂੰ ਪੂਰੇ ਫਾਇਦੇ ਨਾਲ ਦੇਵਾਂਗੇ ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ। 800 900 ਰੁਪਏ ਮਾਲ ਵਿਕਿਆ ਹੋਇਆ ਸਾਰਾ, ਆਪਾਂ ਨੇ ਕੱਢਤਾ ਪੂਰੇ ਲੈਸ ਰੇਟ ਦੇ ਵਿੱਚ, ਸਿਰਫ ਤੇ ਸਿਰਫ 500 ਦੇ ਵਿੱਚ। ਚੱਕ ਲਓ ਜੀ, ਪਿਓਰ ਕਾਟਨ ਦੁਪੱਟੇ ਦੇ ਨਾਲ ਪਿਓਰ ਕਾਟਨ ਕੱਪੜਾ ਆਊਗਾ ਜੀ। ਦੇਖੋ ਜੀ, 2.5 ਮੀਟਰ ਦਾ ਦੁਪੱਟਾ, ਸਲਵਾਰਾਂ ਆਉਣਗੀਆਂ ਪਲੇਨ। ਟੌਪ ਟੌਪ ਦੇ ਰੰਗ ਖੁੱਲ੍ਹ ਗਏ ਨੇ। ਵਿਲਸਨ ਦਾ, ਐਸਕੇ ਦਾ ਮਾਲ ਖੁੱਲ੍ਹਿਆ, ਬਹੁਤ ਹੀ ਪਿਆਰੇ ਪਿਆਰੇ ਆਰਟੀਕਲ ਪਹੁੰਚੇ ਨੇ ਆਪਣੇ ਕੋਲੇ। ਚੈੱਕ ਕਰੀ ਚਲੋ ਜੀ, ਡਿਜ਼ਾਈਨ ਸਾਰੇ ਸਿਰਾ ਆਉਣਗੇ ਜਿੰਨੇ ਵੀ ਪਹੁੰਚੇ ਨੇ। ਗਰਮੀਆਂ ਦਾ ਤੋਹਫਾ ਪਹੁੰਚ ਚੁੱਕਿਆ ਪੂਰੇ ਫਾਇਦੇ ਨਾਲ। ਦੇਖੋ ਜੀ, ਚੈੱਕ ਕਰੀ ਚੱਲੋ, ਸਿਮਰ ਪ੍ਰਿੰਟ ਦੁਪੱਟਾ ਮਾਲ ਪਹੁੰਚਿਆ, ਬਹੁਤ ਹੀ ਟੌਪ ਟੌਪ ਦੇ ਡਿਜ਼ਾਈਨ। ਗਲੇ ਤੇ ਵੀ ਆਰੀ ਵਰਕ ਹੋਇਆ ਹੋਇਆ ਇਹਦੇ ਤੇ, ਸਲਵਾਰ ਆਊਗੀ ਪਲੇਨ ਤੇ ਆ ਦੁਪੱਟਾ ਆ ਗਿਆ ਜੀ ਪਿਓਰ ਕਾਟਨ ਦਾ, 2.5 ਮੀਟਰ ਦੀ ਕੱਟ ਵਾਲਾ ਦੁਪੱਟਾ ਆਊਗਾ, ਪ੍ਰਿੰਟ ਕੀਤਾ ਦੁਪੱਟੇ ਦੇ ਵਿੱਚ। ਆ ਲਓ ਜੀ, ਕਲਰ ਪਹੁੰਚ ਗਏ ਨੇ ਭਾਈ 4 5 ਕਲਰ ਇਹਦੇ ਵਿੱਚ। ਦੇਖੋ ਜੀ, ਕਿਸੇ ਦੇ ਚਾਰ ਨੇ, ਕਿਸੇ ਦੇ ਪੰਜ, ਪੂਰੇ ਸਿਰਾ ਡਿਜ਼ਾਈਨ ਪਹੁੰਚੇ ਨੇ। ਪਿਓਰ ਕਾਟਨ ਦੇ ਵਿੱਚ ਮਾਲ ਹਾਜ਼ਰ ਹੋ ਚੁੱਕਿਆ ਜੀ। 700 800 ਰੁਪਏ ਵਾਲਾ ਮਾਲ ਦੇਵਾਂਗੇ ਸਿਰਫ ਤੇ ਸਿਰਫ 500 ਦੇ ਵਿੱਚ। ਦੇਖੋ ਜੀ, ਚੈੱਕ ਕਰੀ ਚਲੋ, ਡਿਜ਼ਾਈਨ ਸਿਰਾ ਤੋਂ ਸਿਰਾ ਖੁੱਲ੍ਹ ਰਹੇ ਨੇ। ਲਓ ਜੀ, ਕਿਆ ਬਾਤਾਂ ਨੇ, ਚੱਕ ਲਓ ਜੀ। ਦੁਪੱਟਾ ਆ ਗਿਆ 2.5 ਮੀਟਰ ਦੀ ਕੱਟ ਵਾਲਾ, ਫੈਂਸੀ ਫੈਂਸੀ ਡਿਜ਼ਾਈਨ ਆ ਗਏ ਨੇ ਭਾਈ। ਲਓ ਜੀ, ਆ ਗਏ ਨੇ ਕਲਰ, ਇਹਦੇ ਵਿੱਚ ਵੀ ਪੰਜ ਕਲਰ ਨੇ ਭਾਈ, ਚੈੱਕ ਕਰ ਲਓ ਜੀ। ਦੇਖੋ, ਡਿਜ਼ਾਈਨ ਸਿਰਾ ਤੋਂ ਸਿਰਾ ਹਾਜ਼ਰ ਹੋ ਰਹੇ ਨੇ, ਚੈੱਕ ਕਰੀ ਚੱਲੋ। ਇਹ ਸਾਰਾ ਮਾਲ ਆਪਾਂ ਤੁਹਾਨੂੰ ਰੇਟ ਦੱਸ ਹੀ ਚੁੱਕੇ ਹਾਂ। ਆਰੀ ਵਰਕ ਦੇਖੋ, ਚੈੱਕ ਕਰ ਲਓ ਜੀ, ਸਾਰੇ ਫਲਾਵਰਾਂ ਤੇ ਆਰੀ ਵਰਕ ਕੀਤਾ ਹੋਇਆ, ਵਿਦ ਮਿਰਰ ਵਰਕ ਹੈ। ਲਓ ਜੀ, ਸਲਵਾਰ ਆਊਗੀ ਪਲੇਨ ਤੇ ਸਾਈਡ ਤੇ ਬਾਜੂ ਆਉਣਗੇ ਜੀ। ਲਓ ਜੀ, ਤੇ ਆਹ ਦੁਪੱਟਾ ਆਊਗਾ, ਕਿਆ ਬਾਤ ਹੈ ਜੀ, ਦੁਪੱਟਾ ਸ਼ਾਨਦਾਰ ਖੁੱਲ੍ਹ ਚੁੱਕਿਆ। ਪਿਓਰ ਕਾਟਨ ਦੇ ਵਿੱਚ 2.5 ਮੀਟਰ ਦੀ ਕੱਟ ਵਾਲਾ ਆਊਗਾ ਦੁਪੱਟਾ ਜੀ। ਦੇਖੋ, ਵਿਲਸਨ ਕੰਪਨੀ ਦਾ ਮਾਲ ਖੁੱਲ੍ਹ ਰਿਹਾ, ਟੌਪ ਟੌਪ ਦੇ ਡਿਜ਼ਾਈਨ ਆ ਗਏ ਨੇ, ਸਿਰਾ ਕੁਆਲਿਟੀ ਹੈ ਭਾਈ ਟੌਪ ਦੀ, ਇਸ ਖੁੱਲ੍ਹ ਰਿਹਾ ਮਾਲ।
ਲਓ ਜੀ, ਗ੍ਰੇ ਗ੍ਰੇ ਕਲਰ ਦੇ ਵਿੱਚ ਡਿਜ਼ਾਈਨ ਪਹੁੰਚਿਆ। ਦੇਖੋ, ਥ੍ਰੈਡ ਵਰਕ ਨਾਲ ਆਰੀ ਵਰਕ ਕੀਤਾ, ਬਹੁਤ ਪਿਆਰਾ ਡਿਜ਼ਾਈਨ ਹੈ। ਦੇਖੋ ਜੀ, ਫਲਾਵਰ ਬਣਿਆ ਬਹੁਤ ਟੌਪ ਦਾ, ਉੱਪਰ ਗਲੇ ਤੇ ਵੀ ਵਰਕ ਹੋਇਆ ਹੋਇਆ ਸਾਈਡ ਤੇ, ਤੇ ਸਲਵਾਰ ਆਊਗੀ ਪਲੇਨ ਇਹਦੇ ਨਾਲ। ਲਓ ਜੀ, ਪਿਓਰ ਕਾਟਨ ਦੁਪੱਟਾ ਪਹੁੰਚ ਚੁੱਕਿਆ ਇਹਦੇ ਨਾਲ, 2.5 ਮੀਟਰ ਦੀ ਕੱਟ ਵਾਲਾ। ਦੇਖੋ, ਡਿਜ਼ਾਈਨ ਸਿਰਾ ਤੋਂ ਸਿਰਾ ਪਹੁੰਚ ਚੁੱਕੇ ਨੇ ਆਪਣੇ ਕੋਲੇ। ਲਓ ਜੀ, ਲਓ ਜੀ, ਕਿਆ ਬਾਤਾਂ ਨੇ। ਚਾਰ ਕਲਰ ਅਵੇਲੇਬਲ ਹਰੇਕ ਡਿਜ਼ਾਈਨ ਦੇ, ਸਿਰਾ ਤੋਂ ਸਿਰਾ ਮਾਲ ਪਹੁੰਚ ਚੁੱਕਿਆ। ਪੂਰੇ ਟੌਪ ਟੌਪ ਦੇ ਡਿਜ਼ਾਈਨ ਆ ਗਏ ਨੇ ਭਾਈ। ਦੇਖੋ ਜੀ, ਲਾਈਨਾਂ ਵਾਲਾ ਡਿਜ਼ਾਈਨ ਹੈ, ਆਰੀ ਵਰਕ ਕੀਤਾ ਸਾਰੇ ਫਲਾਵਰਾਂ ਦੇ ਉੱਪਰ, ਚੈੱਕ ਕਰ ਲਓ ਜੀ। ਤੇ ਸਲਵਾਰ ਆਊਗੀ ਪਲੇਨ, ਗਲੇ ਤੇ ਡਿਜ਼ਾਈਨ ਬਣਿਆ ਹੋਇਆ ਆ। ਦੁਪੱਟਾ ਪਹੁੰਚ ਚੁੱਕਿਆ ਭਾਈ। ਦੇਖੋ ਜੀ, ਇਹ ਪੂਰੇ ਫਾਇਦੇ ਨਾਲ ਕਰਤਾ ਮਾਲ ਆਪਾਂ ਨੇ। ਦੇਖੋ ਜੀ, ਪਿਓਰ ਕਾਟਨ ਦੁਪੱਟੇ ਦੇ ਵਿੱਚ ਸਿਰਫ ਤੇ ਸਿਰਫ 500 ਦੇ ਵਿੱਚ ਮੇਲਾ ਲੱਗ ਚੁੱਕਿਆ। ਗਰਮੀਆਂ ਦਾ ਤੋਹਫਾ, ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨ ਪਹੁੰਚ ਗਏ ਨੇ ਆਪਣੇ ਕੋਲੇ। ਲਓ ਜੀ, ਕੀ ਬਾਤ ਹੈ ਜੀ। ਡਿਜ਼ਾਈਨਿੰਗ ਦੇਖੋ, ਪ੍ਰਿੰਟ ਕੀਤਾ ਹੋਇਆ ਉੱਪਰ ਤੱਕ, ਬਹੁਤ ਸੋਹਣਾ ਮਾਲ ਹੈ ਜੀ। ਲਓ ਜੀ, ਆਹ ਕਾਟਨ ਦਾ ਦੁਪੱਟਾ ਪਹੁੰਚ ਗਿਆ ਇਹਦੇ ਨਾਲ, ਤੇ ਇਹਦੇ ਵਿੱਚ ਕਲਰ ਆ ਗਏ ਚਾਰ ਭਾਈ। ਲਓ ਜੀ, ਬਲੈਕ ਕਲਰ ਸਪੈਸ਼ਲ ਹੈ ਇਹਦੇ ਵਿੱਚ, ਪੰਜ ਕਲਰ ਹੈ, ਸੌਰੀ, ਚਾਰ ਕਿਸੇ ਦੇ ਪੰਜ। ਡਿਜ਼ਾਈਨ ਧੜਾ ਧੜ ਡਿੱਗ ਰਹੇ ਨੇ, ਪੂਰੇ ਟੌਪ ਟੌਪ ਦੇ ਡਿਜ਼ਾਈਨ ਪਹੁੰਚ ਗਏ ਪਿਓਰ ਕਾਟਨ ਦੁਪੱਟੇ ਦੇ ਵਿੱਚ। ਨਵੇਂ ਨਵੇਂ ਸੋਹਣੇ ਸੋਹਣੇ ਆਰਟੀਕਲ ਖੁੱਲ ਰਹੇ ਨੇ ਤੁਹਾਡੇ ਸਾਹਮਣੇ ਭਾਈ। ਆ ਗਿਆ ਮਾਲ ਪੂਰਾ ਟੌਪ ਦਾ, ਕਰਤਾ ਕਮਾਲ, ਆ ਗਿਆ ਮਾਲ। ਦੇਖੋ ਜੀ, ਕਿਆ ਬਾਤਾਂ ਨੇ। ਕਾਫੀ ਕਲਰ ਦੇ ਵਿੱਚ ਡਿਜ਼ਾਈਨ ਖੁੱਲ ਚੁੱਕਿਆ ਆਪਣੇ ਕੋਲੇ। ਦੇਖੋ ਜੀ, ਸਿਰਾ ਡਿਜ਼ਾਈਨਿੰਗ ਹੈ। ਸਲਵਾਰ ਆਊਗੀ ਪਲੇਨ ਭਾਈ ਇਹਦੇ ਨਾਲ, ਤੇ ਦੁਪੱਟਾ ਆਊਗਾ ਪ੍ਰਿੰਟ ਵਾਲਾ। ਦੇਖੋ ਜੀ, ਆਹ ਦੁਪੱਟਾ ਪਹੁੰਚ ਚੁੱਕਿਆ। ਲਓ ਜੀ, ਪ੍ਰਿੰਟਡ ਦੁਪੱਟੇ ਆ ਗਏ, ਇਹਦੇ ਵੀ ਚਾਰ ਚਾਰ ਕਲਰ ਆਉਣਗੇ। ਲਓ ਜੀ, ਦੇਖੋ ਜੀ, ਡਾਰਕ ਲਾਈਟ ਚਾਰਟ, ਸਾਰਾ ਚਾਰਟ ਅਵੇਲੇਬਲ। ਮਾਲ ਵਾਧੂ ਹੈ, ਫਰੈਸ਼ ਮਾਲ ਹੈ। ਕੰਪਨੀ ਦਾ ਐਸਕੇ ਦਾ ਮਾਲ ਹੈ ਸਾਰਾ, ਐਸਕੇ ਤੇ ਵਿਲਸਨ ਕੰਪਨੀ ਦੇ ਮਾਲ ਨੇ ਸਾਰੇ। ਦੇਖੋ ਜੀ, ਆਰੀ ਵਰਕ ਤੇ ਮਿਰਰ ਵਰਕ ਦੇ ਵੀ ਡਿਜ਼ਾਈਨ ਖੁੱਲਿਆ, ਬਹੁਤ ਹੀ ਪਿਆਰਾ ਆਰਟੀਕਲ ਹੈ, ਚੈੱਕ ਕਰ ਲਓ। ਆ ਲਓ ਜੀ, ਕੀ ਬਾਤ ਹੈ ਜੀ। ਇਹ ਸਲਵਾਰ ਆ ਗਈ ਇਹਦੀ ਪਲੇਨ, ਇਹਦੇ ਨਾਲ ਦੁਪੱਟਾ ਆਊਗਾ 2.5 ਮੀਟਰ ਦੀ ਕੱਟ ਵਾਲਾ ਜੀ, ਫੈਂਸੀ। ਦੇਖੋ, ਬਾਰਡਰ ਬਣਿਆ ਹੋਇਆ, ਵਿਚਕਾਰ ਫਲਾਵਰ ਨੇ ਸਾਰੇ ਦੁਪੱਟੇ ਦੇ, ਤੇ ਇਹ ਚਾਰ ਕਲਰ ਆ ਗਏ ਭਾਈ ਇਹਦੇ ਵਿੱਚ। ਦੇਖੋ ਜੀ, ਪੰਜ, ਲਗਭਗ ਪੰਜ ਕਲਰ ਹੀ ਹਰੇਕ ਡਿਜ਼ਾਈਨ ਦੇ, ਕਿਸੇ ਦੇ ਇੱਕ ਅੱਧੇ ਡਿਜ਼ਾਈਨ ਦੇ ਚਾਰ ਨੇ। 15 ਤੋਂ 17 18 ਡਿਜ਼ਾਈਨ ਆਉਣਗੇ। ਮਾਲ ਫੁੱਲ ਹੈ ਆਪਣੇ ਕੋਲੇ। ਲਓ ਜੀ, ਪੂਰੇ ਫਾਇਦੇ ਨਾਲ ਆ। ਦੇਖੋ ਜੀ, ਚੈੱਕ ਕਰ ਲਓ, ਆਰੀ ਵਰਕ ਕੀਤਾ ਹੈ, ਥ੍ਰੈਡ ਵਰਕ, ਆਰੀ ਵਰਕ, ਬੜਾ ਕਮਾਲ ਦਾ ਡਿਜ਼ਾਈਨ ਖੁੱਲ ਚੁੱਕਿਆ। ਲਾਈਨਿੰਗ ਉੱਪਰ ਤੱਕ ਪ੍ਰਿੰਟ ਬਣਿਆ, ਬਹੁਤ ਸ਼ਾਨਦਾਰ। ਦੇਖੋ ਭਾਈ ਡਿਜ਼ਾਈਨ, ਇਹਦੇ ਨਾਲ ਸਲਵਾਰ ਆਊਗੀ ਤੇ ਕਾਫੀ ਕਲਰ ਦੀ, ਤੇ ਦੁਪੱਟਾ ਆ ਗਿਆ ਪ੍ਰਿੰਟ ਵਾਲਾ। ਬਹੁਤ ਪਿਆਰਾ ਆਰਟੀਕਲ ਖੁੱਲ ਚੁੱਕਿਆ ਡਿਜ਼ਾਈਨ। ਲਓ ਜੀ, ਟੌਪ ਟੌਪ ਦੇ ਫੈਂਸੀ ਫੈਂਸੀ ਸੂਟ ਖੁੱਲ੍ਹ ਚੁੱਕੇ ਨੇ ਭਾਈ ਪੂਰੇ ਫਾਇਦੇ ਨਾਲ। ਰੇਟ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ। ਪਹੁੰਚੋ ਜੀ HODLA KALAN, Dasmesh Cloth House ਵਿੱਚ ਲੱਗ ਚੁੱਕਿਆ ਮੇਲਾ ਪਿਓਰ ਕਾਟਨ ਦੇ ਸੂਟਾਂ ਦਾ, SK ਤੇ ਵਿਲਸਨ। ਲਓ ਜੀ, ਵਿਲਸਨ ਫੈਸ਼ਨ ਟੌਪ ਦਾ ਡਿਜ਼ਾਈਨ ਖੁੱਲ੍ਹਿਆ ਆਰੀ ਵਰਕ ਦੇ ਵਿੱਚ। ਸਾਈਡ ਤੇ ਬਾਜੂ ਆਉਣਗੇ, ਸਲਵਾਰ ਆਊਗੀ ਪਲੇਨ ਤੇ ਦੁਪੱਟਾ ਦਿਖਾ ਦਿਓ ਜੀ ਪਿਓਰ ਕਾਟਨ ਵਾਲਾ। ਲਓ ਜੀ, ਕਿਆ ਬਾਤਾਂ ਨੇ, ਡਿਜ਼ਾਈਨ ਚੈੱਕ ਕਰ ਲਓ। ਦੁਪੱਟੇ ਤੇ ਫੁੱਲ ਵਧੀਆ ਪ੍ਰਿੰਟ ਹੋਇਆ ਹੈ, ਟੌਪ ਦਾ ਬਾਰਡਰ ਬਣਿਆ ਸਾਈਡ ਤੇ, ਤੇ ਕੱਟ ਆਊਗੀ ਇਹਦੀ 2.5 ਮੀਟਰ ਦੀ। ਲਓ ਜੀ, ਇਹਦੇ ਵਿੱਚ ਕਲਰ ਆ ਗਏ ਨੇ, grey colour, light light skin colour ਹੈ ਤੇ ਆ ਲਾਈਟ ਯੈਲੋ। ਇਹ ਸਾਰੇ ਡਿਜ਼ਾਈਨ ਡਿੱਗੇ ਪੂਰੇ ਟੌਪ ਦੇ। HODLA KALAN, Dasmesh Cloth House ਵਿਖੇ ਲੱਗ ਚੁੱਕਿਆ ਮੇਲਾ ਭਾਈ। ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਮਾਲ ਕੱਢਤਾ ਆਪਾਂ ਨੇ ਸਿਰਫ ਤੇ ਸਿਰਫ 500 ਦੇ ਵਿੱਚ। ਲਓ ਜੀ, ਕਿਆ ਬਾਤ ਹੈ, ਸਾਰਾ ਮਾਲ ਆਪਣੇ ਕੋਲੇ ਪਹੁੰਚ ਚੁੱਕਿਆ ਭਾਈ। ਪਹੁੰਚੋ ਜੀ, ਪੂਰੇ ਫਾਇਦੇ ਨਾਲ ਸੂਟ ਦੇਵਾਂਗੇ। ਸਸਤੇ ਸਸਤੇ ਮਿੱਠੇ ਮਿੱਠੇ ਰੇਟ ਲੱਗ ਗਏ ਨੇ। ਪਿਓਰ ਕਾਟਨ ਦੇ ਵਿੱਚ ਸਾਰਾ ਮਾਲ ਅਵੇਲੇਬਲ। ਆ ਜਾਓ ਭਾਈ, ਫਿਰ ਲਾਈਏ ਮੇਲਾ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। ਇੱਕ ਵਾਰੀ ਫੇਰ ਮਿਲਾਂਗੇ ਭਾਈ। ਸ਼ੁਕਰੀਆ ਜੀ, ਧੰਨਵਾਦ।